ਲੈ ਦੋਸਤੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਪਿੰਡ ਨੰਗਲ, ਜ਼ਿਲ੍ਹਾ ਮੋਗਾ। ਬਾਈ ਲਵੇ ਘਰੂ ਇੱਕ ਘਰੇਲੂ ਝੋਟੀ ਵਿਕਾਊ ਆ, ਸੂਣ ਵਾਲੀ ਆ ਤਾਜੀ ਤੇ ਦਿਨ ਲੈਂਦੀ ਆ ਦਸ ਦਸ ਬਾਰਾਂ ਦਿਨ ਬਾਈ ਕਹਿੰਦਾ ਸੂਣ ਦੇ ਰਹਿੰਦੇ ਨੇ। ਕੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਤੁਹਾਡੀ ਬਾਈ ਨਾਲ ਕਰਾਉਣੇ ਆ। ਝੋਟੀ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ, ਕੀ ਮੁੱਲ ਵਾੜੀ ਆ। ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਬਾਈ ਐਡਰੈਸ ਬੋਲ ਦਿਓ ਆਪਣਾ ਪਹਿਲਾਂ ਜੀ।
ਆਪਣਾ ਐਡਰੈਸ ਜੀ ਪਿੰਡ ਨੰਗਲਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਕਿੰਨਵੇਂ ਸੂਏ ਸੂਣਾ ਝੋਟੀ ਨੇ ਜੀ?
ਇਹ ਪਲੂਣ ਝੋਟੀ ਸੂੰਦੀ ਬਾਈ।
ਭਲੂਣ ਸੂੰਦੀ ਹੈ ਜੀ?
ਹਾਂਜੀ।
ਕਿੰਨੇ ਦਿਨ ਰਹਿੰਦੇ ਨੇ ਸੂਣ ਦੇ?
ਹਜੇ ਬਾਈ ਦਸ ਦਿਨ ਬਾਕੀ ਆ।
ਦਸ ਦਿਨ ਬਾਕੀ ਹੈ ਜੀ।
ਹਾਂਜੀ।
ਕੀ ਉਮੀਦ ਆ ਵੀ ਕਿੰਨਾ ਕੁ ਦੁੱਧ ਐਤਕੀ ਇਹ ਪਾ ਦੂਗੀ?
ਬਾਈ ਦੇਖੋ ਪਲੂਣ ਆ, ਦਸ ਬਾਰਾਂ ਲੀਟਰ ਦੀ ਝਾਕ ਸਾਨੂੰ ਹੈਗੀ ਬਹੁਤ ਚੰਗੀ, ਝੋਟੀ ਸਮੀ ਵੀ ਹੈ।
ਠੀਕ ਠੀਕ ਹੈ, ਘਰ ਦੀ ਹੈ ਬਈ ਆਪਣੀ?
ਹਾਂਜੀ ਹਾਂਜੀ।
ਕਿੰਨੇ ਦੀ ਛੱਡੋਗੇ ਇਹ ਜਾਂ ਕੀ ਮੁੱਲ ਕਰਦੇ ਹੋ ਜੀ ਇਹਦਾ?
ਬਸ ਬਾਈ ਹਾਂ ਨਾ ਹੋਊਗੀ ਇੱਕ ਦਸ ਦੀ।
ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਛਿਆਨਵੇਂ ਚਾਰ ਚੌਂਹਠ ਚੁਤਾਲੀ ਛੇ ਸੌ ਪੰਜ।
ਛੋਟ ਤਾਂ ਹੋ ਜੂ ਮਾੜੀ ਮੋਟੀ।
ਹਾਂ ਚਲੋ ਕਰ ਦਾਂਗੇ, ਮਾਨਦਾਨ ਤਾਂ ਹੁੰਦਾ ਹੀ ਹੈ।
ਲੈ ਦੋਸਤੋ, ਫੋਨ ਕਰ ਲਿਓ, ਨੰਬਰ ਸਕਰੀਨ ਤੇ ਚੱਲਦਾ।
ਝੋਟੀ ਬਹੁਤ ਬਣੂਗੀ ਬਾਈ, ਬਹੁਤ ਸਲਾਗਾ ਸਭ ਸਲਾਗ।
ਲੈ ਦੋਸਤੋ, ਐਡਰੈਸ ਤੁਸੀਂ ਦੁਬਾਰੇ ਨੋਟ ਕਰ ਸਕਦੇ ਹੋ, ਪਿੰਡ ਨੰਗਲ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਘਰ ਦੀ ਝੋਟੀ ਆ ਬਾਈ ਦੀ, ਕਿਸੇ ਵੀਰ ਨੇ ਖਰੀਦਣੀ ਆ ਸਕਰੀਨ ਤੇ ਨੰਬਰ ਚੱਲਦਾ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਲੈ ਦੋਸਤੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਪਿੰਡ ਨੰਗਲ, ਜ਼ਿਲ੍ਹਾ ਮੋਗਾ। ਬਾਈ ਲਵੇ ਘਰੂ ਇੱਕ ਘਰੇਲੂ ਝੋਟੀ ਵਿਕਾਊ ਆ, ਸੂਣ ਵਾਲੀ ਆ ਤਾਜੀ ਤੇ ਦਿਨ ਲੈਂਦੀ ਆ ਦਸ ਦਸ ਬਾਰਾਂ ਦਿਨ ਬਾਈ ਕਹਿੰਦਾ ਸੂਣ ਦੇ ਰਹਿੰਦੇ ਨੇ। ਕੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਤੁਹਾਡੀ ਬਾਈ ਨਾਲ ਕਰਾਉਣੇ ਆ। ਝੋਟੀ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ, ਕੀ ਮੁੱਲ ਵਾੜੀ ਆ, ਸਾਰੀ ਗੱਲਬਾਤ ਆਪਾਂ ਤੁਹਾਨੂੰ। ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਬਾਈ ਐਡਰੈਸ ਬੋਲ ਦਿਓ ਆਪਣਾ ਪਹਿਲਾਂ ਜੀ।
ਆਪਣਾ ਐਡਰੈਸ ਜੀ ਪਿੰਡ ਨੰਗਲਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਕਿੰਨਵੇਂ ਸੂਏ ਸੂਣਾ ਝੋਟੀ ਨੇ ਜੀ?
ਇਹ ਪਲੂਣ ਝੋਟੀ ਸੂੰਦੀ ਬਾਈ।
ਭਲੂਣ ਸੂੰਦੀ ਹੈ ਜੀ?
ਹਾਂਜੀ।
ਕਿੰਨੇ ਦਿਨ ਰਹਿੰਦੇ ਨੇ ਸੂਣ ਦੇ?
ਹਜੇ ਬਾਈ ਦਸ ਦਿਨ ਬਾਕੀ ਆ।
ਦਸ ਦਿਨ ਬਾਕੀ ਹੈ ਜੀ।
ਹਾਂਜੀ।
ਕੀ ਉਮੀਦ ਆ ਵੀ ਕਿੰਨਾ ਕੁ ਦੁੱਧ ਐਤਕੀ ਇਹ ਪਾ ਦੂਗੀ?
ਬਾਈ ਦੇਖੋ ਪਲੂਣ ਆ, ਦਸ ਬਾਰਾਂ ਲੀਟਰ ਦੀ ਝਾਕ ਸਾਨੂੰ ਹੈਗੀ ਬਹੁਤ ਚੰਗੀ, ਝੋਟੀ ਸਮੀ ਵੀ ਹੈ।
ਠੀਕ ਠੀਕ ਹੈ, ਘਰ ਦੀ ਹੈ ਬਈ ਆਪਣੀ?
ਹਾਂਜੀ ਹਾਂਜੀ।
ਕਿੰਨੇ ਦੀ ਛੱਡੋਗੇ ਇਹ ਜਾਂ ਕੀ ਮੁੱਲ ਕਰਦੇ ਹੋ ਜੀ ਇਹਦਾ?
ਬਸ ਬਾਈ ਹਾਂ ਨਾ ਹੋਊਗੀ ਇੱਕ ਦਸ ਦੀ।
ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਛਿਆਨਵੇਂ ਚਾਰ ਚੌਂਹਠ ਚੁਤਾਲੀ ਛੇ ਸੌ ਪੰਜ।
ਛੋਟ ਤਾਂ ਹੋ ਜੂ ਮਾੜੀ ਮੋਟੀ।
ਹਾਂ ਚਲੋ ਕਰ ਦਾਂਗੇ, ਮਾਨਦਾਨ ਤਾਂ ਹੁੰਦਾ ਹੀ ਹੈ।
ਲੈ ਦੋਸਤੋ, ਫੋਨ ਕਰ ਲਿਓ, ਨੰਬਰ ਸਕਰੀਨ ਤੇ ਚੱਲਦਾ।
ਝੋਟੀ ਬਹੁਤ ਬਣੂਗੀ ਬਾਈ, ਬਹੁਤ ਸਲਾਗਾ ਸਭ ਸਲਾਗ।
ਲੈ ਦੋਸਤੋ, ਐਡਰੈਸ ਤੁਸੀਂ ਦੁਬਾਰੇ ਨੋਟ ਕਰ ਸਕਦੇ ਹੋ, ਪਿੰਡ ਨੰਗਲ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਘਰ ਦੀ ਝੋਟੀ ਆ ਬਾਈ ਦੀ, ਕਿਸੇ ਵੀਰ ਨੇ ਖਰੀਦਣੀ ਆ ਸਕਰੀਨ ਤੇ ਨੰਬਰ ਚੱਲਦਾ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ।